ਦੋਸਤੋ, ਮੈਂ ਕੱਲ੍ਹ ਲਹਿਰਾ ਗਾਗਾ ਇੱਕ ਰਿਸ਼ਤੇਦਾਰ ਦੇ ਭੋਗ ਤੇ ਗਿਆ ਤਾ। ਲਹਿਰਾ ਗਾਗਾ ਜੋ ਪੰਜਾਬ ਦਾ ਪਰਲਾ ਸਿਰਾ, ਇੱਥੇ ਤੋਂ ਹਰਿਆਣਾ 17 ਕਿਲੋਮੀਟਰ ਆ ਸਾਰਾ। ਇੱਥੇ ਸਾਡੇ ਇੱਕ ਰਿਸ਼ਤੇਦਾਰ ਆ ਮੁੰਡਾ, ਜਿਹਦੀ ਉਮਰ ਮਹਿਜ 24 ਸਾਲ। ਇਸ ਮੁੰਡੇ ਦੀ ਮੌਤ ਕੈਂਸਰ ਦੇ ਕਾਰਨ ਹੋਈ ਹੈ ਜੀ। ਮੁੰਡਾ ਕੋਈ ਨਸ਼ਾ ਪੱਤਾ ਨਹੀਂ ਕਰਦਾ ਤਾ, ਚੰਗੇ ਖਾਂਦੇ ਪੀਂਦੇ ਘਰ ਦਾ ਮੁੰਡਾ ਤਾ ਜੀ। ਖੁਦ ਮੈਡੀਕਲ ਸਟੋਰ ਚਲਾਉਂਦਾ ਤਾ, ਪੜ੍ਹਿਆ ਲਿਖਿਆ ਤਾ। ਹੁਣ ਤੱਕ ਇਸ ਦੇ ਪਰਿਵਾਰ ਨੂੰ ਇਸ ਦੇ ਕੈਂਸਰ ਦਾ ਕਾਰਨ ਹੀ ਸਮਝ ਨਹੀਂ ਆਇਆ ਹੈਗਾ ਕਿ ਇਸ ਮੁੰਡੇ ਨੂੰ ਇਹ ਬੇਮੁਰਾਦ ਬਿਮਾਰੀ ਲੱਗੀ ਤਾਂ ਲੱਗੀ ਕਿਵੇਂ। ਇਸ ਦੇ ਪਿਤਾ ਨੂੰ ਹੁਣ ਤੱਕ ਸਮਝ ਨਹੀਂ ਆਇਆ ਕਿ ਸਾਡਾ ਮੁੰਡਾ ਇਸ ਬਿਮਾਰੀ ਦੀ ਚਪੇਟ 'ਚ ਕਿਵੇਂ ਆ ਗਿਆ। ਦੋਸਤੋ, ਮੈਂ ਤਾਂ ਇਹੀ ਕਹੂੰਗਾ ਕਿ ਇਸ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ, ਕਿਉਂਕਿ ਹੋਰ ਹੁਣ ਕੁਝ ਨਹੀਂ ਕਿਹਾ ਜਾ ਸਕਦਾ। ਇਹਨਾਂ ਨੇ ਤਾਂ ਆਪਣਾ ਪੁੱਤ ਖੋ ਲਿਆ। ਪਰ ਮੈਂ ਗੱਲ ਕਰਨੀ ਚਾਹੁੰਦਾ ਏ ਜੋ ਸ੍ਰੀ ਚਮਕੌਰ ਸਾਹਿਬ ਦੇ ਨਜ਼ਦੀਕ ਜੰਡ ਸਾਹਿਬ ਵਿਖੇ ਲੱਗਣ ਜਾ ਰਹੀ ਪੇਪਰ ਮਿੱਲ ਬਾਰੇ, ਜਿਸ ਨੂੰ ਲਾਲ ਸ਼੍ਰੇਣੀ ਦੇ ਵਿੱਚ ਰੱਖਿਆ ਗਿਆ ਹੈ, ਜੋ ਸਭ ਨਾਲੋਂ ਜ਼ਿਆਦਾ ਪਾਣੀ ਨੂੰ ਜ਼ਹਿਰੀਲਾ ਕਰਦੀ ਆ। ਅੱਜ ਉੱਠਣ ਦਾ ਟਾਈਮ ਆ, ਅੱਜ ਬੋਲਣ ਦਾ ਟਾਈਮ ਆ, ਅੱਜ ਕੁਝ ਕਰਨ ਦਾ ਟਾਈਮ ਆ, ਜੇ ਅਗਲੀ ਜਨਰੇਸ਼ਨਾਂ ਨੂੰ ਤੁਸੀਂ ਬਚਾਉਣਾ ਚਾਹੁੰਦੇ ਆ। ਅੱਜ ਪਬਲਿਕ ਹੀਅਰਿੰਗ ਹੋਣ ਜਾ ਰਹੀ ਹੈ ਸ੍ਰੀ ਚਮਕੌਰ ਸਾਹਿਬ। ਤੁਸੀਂ ਪਹੁੰਚੋ, ਔਖੇ ਸੌਖੇ ਪਹੁੰਚੋ, ਕਿਉਂਕਿ ਜੇ ਤੁਸੀਂ ਹੁਣ ਵੀ ਨਾ ਪਹੁੰਚੇ ਤਾਂ ਫਿਰ ਤੁਸੀਂ ਸਮਝ ਲਓ ਮਰੇ ਹੋਏ ਆ। ਦੋਸਤੋ, ਇਸ ਬਾਰੇ ਬਹੁਤ ਹੀ ਮਾਹਿਰਾਂ ਨੇ ਡਿਟੇਲ ਦੇ ਵਿੱਚ ਦੱਸਿਆ ਹੈ ਕਿ ਜਿੱਥੇ ਜਿੱਥੇ ਇਹ ਫੈਕਟਰੀ ਲੱਗੀ ਆ, ਮੌਤ ਦਾ ਤਾਂਡਵ ਹੋਇਆ ਉੱਥੇ। ਕੈਂਸਰ ਘਰ ਘਰ ਇਹ ਕਈਆਂ ਜੀਆਂ ਨੂੰ ਲੈ ਚੁੱਕਿਆ ਜੀ। ਜੋ ਮੈਂ ਹੁਣ ਪਰਚਾ ਤੁਹਾਡੇ ਸਾਹਮਣੇ ਲਗਾਉਣ ਜਾ ਰਿਹਾ ਹਾਂ, ਇਸ ਪਰਚੇ ਨੂੰ ਜ਼ੂਮ ਕਰਕੇ ਧਿਆਨ ਨਾਲ ਪੜ੍ਹਿਓ। ਇਸ ਪਰਚੇ ਤੇ ਸਭ ਕੁਝ ਲਿਖਿਆ ਹੋਇਆ ਹੈ, ਜਿੱਥੇ ਜਿੱਥੇ ਇਹ ਫੈਕਟਰੀਆਂ ਲੱਗਦੀਆਂ ਏ, ਕੀ ਹੁੰਦਾ ਹੈ। ਦੋਸਤੋ, ਅੱਜ ਸ੍ਰੀ ਚਮਕੌਰ ਸਾਹਿਬ ਬਹੁਤ ਸਾਰੇ ਦੁਕਾਨਦਾਰਾਂ ਨੇ ਦੁਕਾਨਾਂ ਵਧਾ ਕੇ ਇਸ ਰੋਸ ਦੇ ਵਿੱਚ, ਇਸ ਹੀਅਰਿੰਗ ਦੇ ਵਿੱਚ ਪਹੁੰਚਣਾ ਹੈ। ਇੱਕ ਦਿਨ ਕੰਮਾਂ ਨੂੰ ਸਮੇਟਦੇ ਹੋਏ ਤੁਸੀਂ ਵੀ ਉੱਥੇ ਜ਼ਰੂਰ ਜਾਓ। ਬੇਨਤੀ ਆ ਸਾਡੇ ਪੂਰੇ ਇਲਾਕੇ ਵੱਲੋਂ ਕਿ ਜੇ ਤੁਸੀਂ ਚਮਕੌਰ ਸਾਹਿਬ ਦੇ ਵਾਸੀ ਹੋ, ਚਮਕੌਰ ਸਾਹਿਬ ਹਲਕੇ ਦੇ ਵਾਸੀ ਹੋ, ਤਾਂ ਉੱਥੇ ਹਾਜ਼ਰੀ ਜ਼ਰੂਰ ਲਾਇਓ। ਤੇ ਜਿਹੜੇ ਚੁੱਪ ਬੈਠੇ ਸਿਆਸਤਦਾਨ ਨੇ, ਜੋ ਚਮਕੌਰ ਸਾਹਿਬ ਨਾਲ ਸੰਬੰਧਿਤ ਨੇ, ਕੋਈ ਗੱਲ ਨਹੀਂ, ਅੱਜ ਤੁਸੀਂ ਸਾਨੂੰ ਪਿੱਠ ਦਿਖਾ ਕੇ ਕੋਈ ਗੱਲ ਨਹੀਂ, ਸਮਾਂ ਆਊਗਾ ਤੁਹਾਡੇ ਤੋਂ ਵੀ ਇੱਕ ਇੱਕ ਗੱਲ ਦਾ ਜਵਾਬ ਮੰਗਿਆ ਜਾਊਗਾ।
ਅੱਜ ਜੋ ਤੁਹਾਡੇ ਚਮਚੇ ਚੁੱਪ ਬੈਠੇ ਨੇ, ਚਾਹੇ ਉਹ ਆਪਣੇ ਨਿੱਜੀ ਮਫਾਦਾਂ ਨਾਲ ਲਾਲਚਾਂ ਲਈ ਚੁੱਪ ਬੈਠੇ ਨੇ, ਕੋਈ ਗੱਲ ਨਹੀਂ। ਪਾਣੀ ਤਾਂ ਤੁਹਾਡੇ ਬੱਚਿਆਂ ਨੇ ਵੀ ਪੀਣਾ ਵੀਰ, ਕਿੰਨੇ ਕੁ ਫਿਲਟਰ ਕਰ ਲੂੰਗੇ ਇਹਨੂੰ, ਕੈਂਸਰ ਨੂੰ? ਇਸ ਲਈ ਆਪਣਾ ਇਨਸਾਨੀਅਤ ਫਰਜ਼ ਸਮਝ ਕੇ ਉੱਠੋ ਤੇ ਅੱਜ ਸ਼੍ਰੀ ਚਮਕੌਰ ਸਾਹਿਬ ਜ਼ਰੂਰ ਪਹੁੰਚੋ। ਪਿੱਛੇ ਜੇ ਲੱਖੇ ਸਿਧਾਣੇ ਨੇ, ਅਮਿਤੋਜ ਮਾਨ ਨੇ ਲੋਕਾਂ ਨੂੰ ਚੇਤਾਇਆ ਕਿ ਉੱਠ ਖੜੋ, ਅਸੀਂ ਬਹੁਤ ਦੂਰ ਬੈਠੇ ਆ, ਪਰ ਇਹ ਲੜਾਈ ਤੁਹਾਨੂੰ ਸਭ ਨਾਲੋਂ ਪਹਿਲਾਂ ਸ਼ੁਰੂ ਕਰ ਦੇਣੀ ਚਾਹੀਦੀ ਸੀ, ਸਾਡੇ ਨਾਲੋਂ ਪਹਿਲਾਂ ਸ਼ੁਰੂ ਕਰ ਦੇਣੀ ਚਾਹੀਦੀ ਸੀ। ਪਰ ਸਾਡੇ ਲੋਕ ਇੱਕ ਦੂਸਰੇ ਦੇ ਪਿੱਛੇ ਲੁਕਣ ਦੇ ਆਦੀ ਹੋਏ ਹੋਏ ਆ। ਖੈਰ, ਹੁਣ ਸਮਾਂ ਇਹ ਇਕੱਠੇ ਹੋਣ ਦਾ। ਆਓ ਅੱਜ ਚਮਕੌਰ ਸਾਹਿਬ ਇਕੱਠੇ ਹੁੰਦੇ ਆ ਜੀ। ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ।